ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤੇ ਗਏ ਬਜਟ ਤੋਂ ਲੋਕ ਖੁਸ਼ ਨਹੀਂ ਹਨ। ਮੋਬਾਈਲ ਫੋਨਾਂ ਤੇ ਬੈਟਰੀਆਂ ਤੇ ਕਸਟਮ ਡਿਊਟੀ ਅਤੇ ਟੈਕਸ ਘਟਾਇਆ ਗਿਆ ਹੈ। ਇਸ ਮੌਕੇ ਤੇ ਵੱਖ-ਵੱਖ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਬਜਟ ਇਹ ਸਹੀ ਨਹੀਂ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਇਸ ਵਿੱਚ ਬਦਲਾਅ ਕੀਤਾ ਟੈਕਸ ਸਲੈਬ, ਜੋ ਕਿ ਗਲਤ ਹੈ। ਬਜਟ ਵਿੱਚ ਪੰਜਾਬ ਦੇ ਲਈ ਕੁਝ ਵੀ ਨਹੀਂ ਰੱਖਿਆ ਗਿਆ।
ਸਰ, ਹੁਣੇ ਖਬਰ ਸੁਣ ਰਹੇ ਹਾਂ, ਨਿਊਜ਼ ਸੁਣ ਰਹੇ ਹਾਂ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ 3 ਲੱਖ ਤੱਕ ਉੱਤੇ ਜਿਹੜੀ ਅਮਾਉਂਟ ਜਾਊਗੀ ਇਹਨਾਂ ਦੀ, ਇਹਦੇ ਵਾਸਤੇ ਟੈਕਸ ਪਏਗਾ ਮਿਡਲ ਕਲਾਸ ਨੂੰ। ਤੇ ਇਹ ਬਹੁਤ ਇੱਕ ਝਟਕੇ ਦਾ ਇੱਕ ਖਬਰ ਹੈ ਮਿਡਲ ਕਲਾਸ ਵਾਸਤੇ, ਤੇ ਬਹੁਤ ਮੋਦੀ ਸਰਕਾਰ ਤੋਂ ਇਹ ਉਮੀਦ ਨਹੀਂ ਸੀ ਇਹ ਵਾਲੀ।
ਮਤਲਬ ਟੈਕਸ ਸਲੈਬ ਦੇ ਵਿੱਚ ਨਹੀਂ ਚੇਂਜਸ ਹੋਣੀਆਂ ਚਾਹੀਦੀਆਂ?
ਨਹੀਂ ਸਰ, ਹੋਣੀ ਚਾਹੀਦੀ। 5 ਲੱਖ ਤੱਕ, 7 ਲੱਖ ਤੱਕ ਸੀਗੀ ਰਿਬੇਟ ਪਹਿਲਾਂ, ਲੇਕਿਨ ਹੁਣ 3 ਲੱਖ ਤੱਕ ਬਹੁਤ ਜ਼ਿਆਦਾ ਮਿਡਲ ਕਲਾਸ ਤੇ ਇੱਕ ਬਹੁਤ ਵੱਡਾ ਝਟਕਾ ਹੈ ਜੀ।
ਇਸ ਬਜਟ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਹੈ ਤਾਂ ਗਲਤ ਹੈ ਜੀ, ਆਮ ਮਿਡਲ ਕਲਾਸ ਵਾਸਤੇ ਬਹੁਤ ਇੱਕ ਬੁਰੀ ਖਬਰ ਹੈ, ਮੈਂ ਤਾਂ ਇਹ ਕਹਾਂ।
ਹਰ ਇੱਕ ਬੰਦਾ ਛੋਟਾ ਵੱਡਾ ਉਹ ਫੋਨ ਖਰੀਦ ਸਕਦਾ, ਕਿਉਂਕਿ ਮਹਿੰਗੇ ਫੋਨ ਤਕਰੀਬਨ ਮਹਿੰਗੇ ਲੋਕ ਜਿਹੜੇ ਵੱਡੇ ਲੋਕ ਉਹੀ ਲੈਂਦੇ ਆ। ਜੇ ਟੈਕਸ ਘਟੂਗਾ ਤਾਂ ਛੋਟਾ ਬੰਦਾ ਵੀ ਆਪਦੇ ਸ਼ੌਂਕ ਪੂਰੇ ਕਰ ਸਕਦਾ ਜੋ ਉਹਨੂੰ ਚਾਹੀਦਾ। ਤਾਂ ਬੈਸਟ ਆ, ਬਹੁਤ ਵਧੀਆ ਚੀਜ਼ ਹੈ ਜੀ। ਜੇ ਟੈਕਸ ਘਟਦਾ ਕਿਸੇ ਚੀਜ਼ ਤੇ, ਜੇ ਉਹ ਟੈਕਸ ਘਟਾ ਰਹੇ ਨੇ ਤਾਂ ਉਹਦਾ ਬੈਨੀਫਿਟ ਲੈਣਾ ਚਾਹੀਦਾ, ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ। ਤੇ ਆਪਾਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਬਜਟ ਪੇਸ਼ ਕੀਤਾ, ਤੇ ਬਹੁਤ ਵਧੀਆ ਗੱਲ ਹੈ ਜੀ। ਬਾਕੀ ਦੁਕਾਨਦਾਰਾਂ ਦੇ ਵਿੱਚ ਵੀ ਜਿਹੜਾ ਰੁਜ਼ਗਾਰ ਆ ਜਾਂ ਕੰਮਕਾਰ ਨੂੰ ਲੈ ਕੇ ਆ, ਉਹ ਹੋਰ ਵਧੇਗਾ।
ਸਰ, ਜੋ 3 ਲੱਖ ਦੀ ਜਿਹੜੀ ਸਲੈਬ ਸੀ, ਉਹ ਪਹਿਲੇ ਨਾਲੋਂ ਜ਼ਿਆਦਾ ਵੱਧ ਗਈ ਹੈ ਔਰ ਇਹ ਟੈਕਸ ਦੇ ਨਾਲ ਖਿਲਵਾੜ ਹੋ ਹੀ ਰਿਹਾ ਹੈ ਔਰ ਇਸ ਤਰ੍ਹਾਂ
ਇਹ ਆਮ ਲੋਕਾਂ ਵਾਸਤੇ ਕਿੱਦਾਂ ਦਾ ਬਜਟ ਹੈ?
ਬਿਲਕੁਲ ਸਹੀ ਨਹੀਂ ਹੈਗਾ ਸਰ, ਬਹੁਤ ਔਖਾ ਹੈ ਸਰ, 3 ਲੱਖ ਤੋਂ ਬਾਅਦ ਟੈਕਸ ਜ਼ਿਆਦਾ ਪੈ ਗਿਆ।
ਇਸ ਬਜਟ ਨੂੰ?
ਸਰ, ਬਜਟ ਦੇ ਵਿੱਚ ਪਹਿਲੀ ਗੱਲ ਤਾਂ ਸਭ ਤੋਂ ਵੱਡਾ ਇਹ ਹੈ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਗਿਆ। ਉਹ ਬਜਟ ਦੇ ਵਿੱਚ ਪੰਜਾਬ ਦਾ ਕੋਈ ਕਿਸੇ ਤਰ੍ਹਾਂ ਦਾ ਪੰਜਾਬ ਨੂੰ ਕੋਈ ਪੈਕੇਜ ਨਹੀਂ, ਕੁਝ ਨਹੀਂ। ਮਤਲਬ ਉਹਨਾਂ ਮਤਲਬ ਇਹ ਆ ਵੀ ਵੋਟਾਂ ਤੱਕ ਹੀ ਰਾਜਨੀਤੀ ਆਪਦੀ ਰੱਖੀ ਹੈ ਵੀ ਜਿੱਥੋਂ ਵੋਟਾਂ ਲੈਣੀਆਂ। ਪੰਜਾਬ 'ਚ ਉਹਨਾਂ ਨੂੰ ਨਹੀਂ ਮਿਲੀਆਂ, ਪੰਜਾਬ ਨਾਲ ਵਿਤਕਰਾ। ਬਾਕੀ ਮੰਨ ਲਓ ਮੋਬਾਈਲ ਫੋਨ ਹੈ ਜਾਂ ਕੁਝ ਹੋਰ ਵੀ ਇਹਨਾਂ ਜਿਹੜੇ ਚੀਜ਼ਾਂ ਸਸਤੀਆਂ ਕੀਤੀਆਂ ਨੇ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੇ। ਮਤਲਬ ਟੈਕਸ ਰੇਟ ਨਾਲ ਘਟਾਤਾ, ਉਹਦੇ ਨਾਲ ਵੀ ਮਤਲਬ ਆਮ ਬੰਦੇ ਨੂੰ ਬਹੁਤ ਫਰਕ ਪਵੇਗਾ। ਇਹ ਥੋੜ੍ਹਾ ਜਿਹਾ ਇਹਦੇ ਤੇ ਮਤਲਬ ਵਿਚਾਰ ਕਰਨਾ ਚਾਹੀਦਾ ਇਹਨਾਂ ਨੂੰ, ਪੰਜਾਬ ਬਾਰੇ ਵੀ ਸੋਚਣਾ ਚਾਹੀਦਾ ਕੁਝ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।